ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਮੈਂ ਲੱਗੀ ਇੱਥੇ ਈਵਨਿੰਗ ਦੇ ਵਿੱਚ ਆਪਣਾ ਵਲੌਗ ਸ਼ੂਟ ਕਰਨ ਤੇ ਮੈਂ ਤੇ ਸਹਿਜ ਲੱਗੀਆਂ ਸੀਗੀਆਂ ਹੁਣ ਆਪਣਾ ਸਿਰ ਵਾਹੁਣ, ਕਿਉਂਕਿ ਸਹਿਜ ਨੇ ਜਾਣਾ ਸੀਗਾ ਗੁਰਦੁਆਰਾ ਸਾਹਿਬ ਤੇ ਮੈਂ ਉੱਠ ਕੇ ਲੱਗੀ ਸੀਗੀ। ਮੈਂ ਕਿਹਾ ਚਲੋ ਸਿਰ ਸੁਰ ਵਾਹ ਕੇ ਫਿਰ ਆਪਾਂ ਆਪਣਾ ਲੱਗਦੇ ਹਾਂ ਕੰਮ ਕਾਰ ਕਰਨ, ਸਬਜ਼ੀ ਵਗੈਰਾ ਬਣਾਉਣ। ਤੇ ਟਾਈਮ ਹੋ ਗਿਆ ਸੀਗਾ ਸਾਢੇ ਪੰਜ ਦਾ, ਹਾਂਜੀ, ਸਾਢੇ ਪੰਜ ਦਾ ਟਾਈਮ ਹੋ ਗਿਆ ਸੀ ਤੇ ਇੱਥੇ ਮੈਂ ਆਪਣਾ ਸਿਰ ਵਾਹੀ ਜਾਂਦੀ ਸੀ। ਹੁਣ ਮੈਨੂੰ ਸ਼ੌਂਕ ਚੜ੍ਹਿਆ ਹੋਇਆ ਗੁੱਤ ਕਰਨ ਦਾ, ਕਦੇ ਮੈਂ ਕਿਸ ਤਰੀਕੇ ਨਾਲ ਕਰ ਲੈਂਦੀ ਹਾਂ, ਕਦੇ ਕਿਸ ਤਰੀਕੇ ਨਾਲ ਕਰ ਲੈਂਦੀ ਹਾਂ, ਮੈਨੂੰ ਸ਼ੌਂਕ ਚੜ੍ਹਿਆ ਹੋਇਆ। ਮੈਨੂੰ ਸਹਿਜ ਕਹਿੰਦੀ ਹੈ, ਮੰਮਾ ਲਿਆ ਮੈਂ ਕਰਦੀ ਹਾਂ ਤੁਹਾਡੇ ਗੁੱਤ। ਦੇਖੋ ਪਹਿਲਾਂ ਕਿਹੋ ਜਿਹਾ ਟਾਈਮ ਹੁੰਦਾ ਹੈ ਨਾ, ਪਹਿਲਾਂ ਆਪਾਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ ਹੈ ਨਾ, ਬੱਚਿਆਂ ਦੇ ਸਿਰ ਵਾਹੁੰਦੇ ਹਾਂ, ਫਿਰ ਬੱਚੇ ਆਪਾਂ ਨੂੰ ਸੰਭਾਲਦੇ ਆ ਕੇ ਹੈ ਨਾ। ਜਦੋਂ ਆਪਾਂ ਬੱਚੇ ਬੜੇ ਹੋਣ ਲੱਗ ਜਾਂਦੇ ਨੇ, ਫਿਰ ਬੱਚੇ ਆਪਣਾ ਆਪਣੀ ਕੇਅਰ ਕਰਦੇ ਆ, ਪਹਿਲਾਂ ਆਪਾਂ ਬੱਚਿਆਂ ਦੀ ਕਰਦੇ ਹਾਂ ਹੈ ਨਾ। ਅਤੇ ਹੁਣ ਇੱਥੇ ਸਹਿਜ ਨੇ ਮੇਰੀ ਗੁੱਤ ਕਰਤੀ ਸੀਗੀ ਅਤੇ ਕਹਿੰਦੀ ਮੰਮਾ ਲਿਆਓ ਫਿਰ ਹੁਣ ਮੈਂ ਵੀ ਆਪਣਾ ਸਿਰ ਵਾਹ ਲੈਂਦੀ ਹਾਂ, ਕਿਉਂਕਿ ਇਹਨੇ ਜਾਣਾ ਸੀਗਾ ਗੁਰਦੁਆਰਾ ਸਾਹਿਬ। ਮੈਂ ਹਜੇ ਜਾਣ ਨਹੀਂ ਲੱਗੀ ਹੈਗੀ, ਮੈਂ ਵੀ ਜਾਣਾ ਬਸ ਸਟਾਰਟ ਕਰ ਦੇਣਾ। ਮੈਨੂੰ ਨਾ ਕੱਲ੍ਹ ਮੇਰੀ ਥੋੜ੍ਹੀ ਤਬੀਅਤ ਸਹੀ ਨਹੀਂ ਰਹੀ ਹੈਗੀ, ਕੱਲ੍ਹ ਵੀ ਮੇਰਾ ਕਾਫੀ ਡਾਊਨ ਸੀਗਾ ਸਰੀਰ, ਬਟ ਅੱਜ ਸਹੀ ਸੀਗਾ। ਮੇਰੇ ਤੋਂ ਨਾ ਐਵੇਂ ਪੈ ਜੇ ਨਹੀਂ ਹੁੰਦਾ ਹੈਗਾ, ਮੇਰੇ ਤੋਂ ਐਂ ਡਰਾਮੇ ਜਿਹੇ ਨਹੀਂ ਕਰ ਹੁੰਦੇ। ਜੇ ਮੈਂ ਬਿਮਾਰ ਹੁੰਦੀ ਹਾਂ ਤਾਂ ਮੈਂ ਬਿਮਾਰ ਹਾਂ, ਜੇ ਮੈਂ ਮੰਨ ਲਓ ਵੀ ਨਹੀਂ ਹੈਗੀ, ਜੇ ਮੈਂ ਥੋੜ੍ਹੀ ਜਿਹੀ ਠੀਕ ਲੱਗਦੀ ਹਾਂ, ਮੈਂ ਆਪਣੇ ਆਪ ਨੂੰ ਫਿਰ ਐਂ ਲੱਗਦਾ ਹੁੰਦਾ ਵੀ ਮੈਂ ਹਾਂ ਹੁਣ ਠੀਕ ਆ, ਫਿਰ ਮੈਂ ਬੈੱਡ ਜਾਣੀ ਸਾਂਭ ਕੇ ਪੈਂਦੀ, ਫਿਰ ਮੈਂ ਆਪਣਾ ਵਧੀਆ ਜਾਣੀ ਤਿਆਰ ਵਿਆਰ ਹੋ ਜਾਂਦੀ ਹਾਂ ਹੈ ਨਾ। ਇੱਥੇ ਆਪਾਂ ਮੇਕਅਪ ਸ਼ੇਪ ਕੱਪ ਕਰ ਲਏ ਸੀਗੇ ਥੋੜ੍ਹੇ ਬਹੁਤੇ ਅਤੇ ਸਿਰ ਸੁਰ ਵਾਹ ਲਏ ਸੀਗੇ ਅਤੇ ਸਹਿਜ ਲੱਗੀ ਸੀ ਵਾਹੁਣ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ, ਕਿੰਨਾ ਟਾਈਮ ਹੋ ਗਿਆ? ਸਵਾ ਸੱਤ ਦਾ ਟਾਈਮ ਹੋ ਗਿਆ ਤੇ ਮੈਂ ਲੱਗੀ ਹਾਂ ਸਬਜ਼ੀ ਕੱਟਣ। ਅੱਜ ਨਾ ਤਬੀਅਤ ਥੋੜ੍ਹੀ ਜਿਹੀ ਫੇਰ ਖਰਾਬ ਆ, ਪਤਾ ਨਹੀਂ ਕੀ ਚੱਕਰ ਆ। ਮੇਰੇ ਨਾ ਐਸਿਡ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਆ ਮੈਨੂੰ ਹੁਣ ਕਈ ਦਿਨਾਂ ਤੋਂ। ਫੇਰ ਮੈਡੀਸਨ ਵੀ ਮੈਨੂੰ ਕਿੰਨੇ ਦਿਨ ਹੋ ਗਏ ਖਾਂਦੀ ਨੂੰ, ਪਰ ਪ੍ਰੋਬਲਮ ਠੀਕ ਨਹੀਂ ਹੋ ਰਹੀ ਹੈਗੀ। ਤੇ ਮੈਨੂੰ ਐਸਿਡ ਦੀ ਪ੍ਰੋਬਲਮ ਪਹਿਲਾਂ ਹੁੰਦੀ ਹੁੰਦੀ ਸੀ, ਪਰ ਹੁਣ ਠੀਕ ਹੋ ਗਈ ਸੀਗੀ, ਪਰ ਹੁਣ ਫੇਰ ਹੋ ਰਹੀ ਆ। ਅੱਜ ਵੀ ਐਂ ਦਿਲ ਓਵਰਲੋਡ ਹੋਈ ਜਾਂਦਾ ਉਰੇ ਤੱਕ ਹਨਾ, ਐਸਿਡ ਬਣਿਆ ਪਿਆ ਤੇ ਗਰਮੀ ਹੋਈ ਪਈ ਆ ਹਨਾ। ਤੇ ਹੁਣ ਇੱਕ ਤਾਂ ਦਾਲ ਸਬਜ਼ੀ ਵੀ ਕੋਈ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਹੁਣ ਮੈਂ ਆਲੂ ਕੱਟ ਗਈ ਸੀਗੀ ਹਨਾ, ਮੈਨੂੰ ਦੁਪਹਿਰੇ ਚਾਹ ਬਣਾ ਕੇ ਦਿੱਤੀ ਸੀ, ਆਲੂ ਮੈਂ ਕੱਟ ਕੇ ਰੱਖਤੇ ਸੀਗੇ ਪਾਣੀ 'ਚ। ਤੇ ਸ਼ਿਮਲਾ ਮਿਰਚ ਮੰਗਾਈਆਂ ਹੋਈਆਂ ਨੇ, ਸ਼ਿਮਲਾ ਮਿਰਚ ਮੰਗਾਈਆਂ ਹੋਈਆਂ ਨੇ ਆਪਣਾ ਸਬਜ਼ੀ ਬਣਾਉਣ ਵਾਸਤੇ, ਇਹ ਮੈਂ ਧੋ ਕੇ ਰੱਖੀਆਂ ਸੀਗੀਆਂ। ਹੁਣ ਮੇਰੀ ਸਲਾਹ ਹੈ ਵੀ ਇਹ ਸਾਰੀਆਂ ਨਹੀਂ ਬਣਾਉਣੀਆਂ, ਮੈਂ ਅੱਧੀਆਂ ਕੁ ਬਣਾ ਲਵਾਂ।
ਆਪਾਂ ਨੇ ਅੱਧੀਆਂ ਹੀ ਬਣਾਉਣੀਆਂ, ਸਾਰੀਆਂ ਨਹੀਂ ਬਣਾਉਣੀਆਂ ਹੈਗੀਆਂ। ਅੱਧੀਆਂ ਫੇਰ ਕਾਸੇ 'ਚ ਪੈ ਜਾਣਗੀਆਂ ਜਾਂ ਫਿਰ ਉਹ ਤਾਂ ਵੈਸੇ ਵੀ ਚਲੋ ਕੋਈ ਨਾ ਕੋਈ ਚੀਜ਼ 'ਚ ਪੈ ਜਾਂਦੀਆਂ ਨੇ। ਮੈਂ ਫੋਨ ਸੈੱਟ ਕਰਕੇ ਰੱਖ ਲਵਾਂ। ਇੰਨੀ ਜ਼ਿਆਦਾ ਪ੍ਰੋਬਲਮ ਹੁੰਦੀ ਆ, ਬਹੁਤ ਜ਼ਿਆਦਾ, ਹਨਾ। ਅੱਜ ਨਾ ਮੈਂ ਜਸਵਿੰਦਰ ਬਰਾੜ, ਹਨਾ, ਭੈਣ ਦੀ ਆਪਣੀ ਸਿੰਗਰ ਨੇ ਜਿਹੜੇ, ਉਹਨਾਂ ਦੇ ਹਨਾ ਵੀਡੀਓ ਦੇਖੀ ਤੇ ਲੋਕ ਲੋਕ ਨਾ ਉਹਨਾਂ ਨੂੰ ਬਹੁਤ ਟਰੋਲ ਕਰ ਰਹੇ ਨੇ, ਉਹਨਾਂ ਲਈ ਬਹੁਤ ਮਾੜਾ ਚੰਗਾ ਬੋਲ ਰਹੇ ਨੇ, ਹਨਾ। ਤੇ ਉਹਦੇ ਦਿਲ 'ਚ ਇੰਨਾ ਵਿਚਾਰੀ ਦੇ ਭਰਿਆ ਪਿਆ ਸੀ, ਉਹ ਕੱਢ ਕੇ ਗਈ ਆ, ਹਨਾ। ਮਤਲਬ ਇੰਨਾ ਸੁਸਾਈਡ ਕਰਨ ਤੱਕ ਤਿਆਰ ਕਰੀ ਪਈ ਆ ਉਹ, ਲੋਕਾਂ ਨੇ, ਰਿਸ਼ਤੇਦਾਰਾਂ ਨੇ, ਹਨਾ। ਮਤਲਬ ਇੰਨਾ ਵੀ ਕਿਸੇ ਨੂੰ ਟੌਰਚਰ ਨਾ ਕਰੋ ਕਿ ਬੰਦਾ ਬੰਦਾ ਆਪਣੀ ਜਾਨ ਗਵਾਉਣ ਤੱਕ, ਹਨਾ, ਚਲੇ ਜਾਵੇ, ਵੀ ਬੰਦਾ ਡਿਪਰੈਸ਼ਨ 'ਚ ਚਲੇ ਜਾਵੇ। ਇੰਨਾ ਵੀ ਬੰਦੇ ਨੂੰ ਦੁਖੀ ਪਰੇਸ਼ਾਨ ਨਾ ਕਰੋ, ਹਨਾ। ਪਤਾ ਨਹੀਂ ਲੋਕਾਂ ਨੂੰ ਕੀ ਮਿਲਦਾ ਇੰਨਾ ਕੁਛ ਕਰਕੇ। ਆਵਾਜ਼ ਦੇਖੋ ਰੱਬ ਦੀ ਦੇਣ ਹੁੰਦੀ ਆ, ਹਰੇਕ ਇਨਸਾਨ ਦੀ ਆਵਾਜ਼ ਅਲੱਗ-ਅਲੱਗ ਆ, ਹਨਾ। ਕਿਸੇ ਨੂੰ ਕਿਸੇ ਦੀ ਪਸੰਦ ਆਉਂਦੀ ਆ, ਕਿਸੇ ਨੂੰ ਕਿਸੇ ਦੀ ਪਸੰਦ ਆਉਂਦੀ ਆ। ਉਹਨੂੰ ਹਰ ਇੱਕ ਚੀਜ਼ ਲਈ, ਉਹਦੀ ਬੇਟੀ ਲਈ ਟਰੋਲ ਕੀਤਾ, ਹਨਾ, ਮਤਲਬ ਗਲਤ ਉਹ ਇਲਜ਼ਾਮ ਲਾਏ, ਹਨਾ, ਉਹਨਾਂ 'ਤੇ। ਅੱਜ ਉਹਨਾਂ ਦੀ ਵੀਡੀਓ ਸਾਰੀ ਦੇਖਿਓ, ਤੁਸੀਂ ਵੀ ਦੇਖਿਓ ਜਿਨ੍ਹਾਂ ਨੇ ਨਹੀਂ ਦੇਖੀ। ਪਤਾ ਨਹੀਂ ਲੋਕਾਂ ਨੂੰ ਕੀ ਮਿਲਦਾ ਇੰਨਾ, ਮਤਲਬ ਕਿਸੇ ਨੂੰ ਪਰੇਸ਼ਾਨ ਕਰਕੇ, ਕਿਸੇ ਨੂੰ ਇੰਨਾ ਟੌਰਚਰ ਕਰਕੇ ਵੀ ਬੰਦਾ ਸੁਸਾਈਡ ਕਰ ਲਵੇ, ਹਨਾ। ਉਹਦਾ ਉਹਦਾ ਇੱਕ ਬੇਟਾ ਹੈ, ਇੱਕ ਬੇਟੀ ਆ। ਬੇਟੀ ਨੂੰ ਉਹਦੀ ਨੂੰ ਨਜਾਇਜ਼ ਬੋਲਿਆ ਜਾਂਦਾ, ਹਨਾ, ਤੇ ਬੇਟੇ ਨੂੰ ਉਹਦੇ ਨੂੰ ਬੋਲਿਆ ਜਾਂਦਾ ਹੈ ਵੀ ਬੇਟੇ ਦੀ ਉਹਦੀਆਂ ਦੀ ਕਿਡਨੀਆਂ ਫੇਲ ਨੇ ਦੋਨੋਂ ਵਿਚਾਰੇ ਦੀਆਂ, ਹਨਾ। ਦੋਨੋਂ ਕਿਡਨੀਆਂ ਫਰੀ ਹੋ ਚੁੱਕੀਆਂ ਨੇ ਤੇ ਕਾਫੀ ਜ਼ਿਆਦਾ ਡਿਪਰੈਸ਼ਨ 'ਚ ਆ ਉਹ, ਹਨਾ। ਇੰਨਾ ਕਿਸੇ ਨੂੰ ਟਰੋਲ ਨਾ ਕਰਿਆ ਕਰੋ। ਚਲੋ ਜੀ, ਚਲੋ ਜੀ, ਮੈਂ ਸਬਜ਼ੀ ਕਟਿੰਗ ਕਰ ਲਾਂ, ਸਬਜ਼ੀ ਕਟਿੰਗ ਕਰਕੇ ਤੁਹਾਨੂੰ ਫੇਰ ਮਿਲਦੀ ਹਾਂ। ਹਾਂਜੀ ਫਰੈਂਡਸ, ਪਿਆਜ਼ ਤੇ ਮਿਰਚਾਂ ਤੇ ਸ਼ਿਮਲਾ ਮਿਰਚ, ਆਲੂ ਆਪਾਂ ਕਟਿੰਗ ਕਰ ਲਏ ਤੇ ਲਸਣ ਪਿਆਜ਼ ਮੈਂ ਨਹੀਂ ਪਾਉਂਗੀ ਕਿਉਂਕਿ ਡਾਕਟਰ ਨੇ ਬਿਲਕੁਲ ਹੀ ਮਨਾ ਕੀਤਾ। ਕਹਿੰਦੇ ਵੀ ਆਹ ਦਿਨਾਂ 'ਚ ਆ ਕੇ ਲਸਣ ਪਿਆਜ਼ ਤਾਂ ਬਿਲਕੁਲ ਵੀ ਨਾ ਖਾਓ, ਉਹਨਾਂ ਲਸਣ ਤੇ ਅਦਰਕ ਬਿਲਕੁਲ ਨਾ ਖਾਓ। ਉਹਦੇ ਕਰਕੇ ਫਿਰ ਆਪਾਂ ਨਹੀਂ ਪਾਵਾਂਗੇ। ਤੇ ਇੱਧਰ ਆਇਲ ਆਪਣੇ ਕੋਲ ਨਾ ਕਚੋਰੀਆਂ ਵਾਲਾ ਬਚਿਆ ਹੋਇਆ ਸੀਗਾ, ਉਹਦੇ ਵਿੱਚ ਬਣਾਵਾਂਗੇ। ਇੱਧਰ ਪਾ ਲਾਂਗੇ ਆਪਾਂ ਜੀਰਾ ਤੇ ਨਾਲ ਆਪਾਂ ਪਾਵਾਂਗੇ ਸ਼ਿਮਲਾ ਮਿਰਚ। ਸਭ ਤੋਂ ਪਹਿਲਾਂ ਮੈਂ ਸ਼ਿਮਲਾ ਮਿਰਚ ਪਾਉਂਗੀ।
ਵੈਸੇ ਮੈਂ ਤਲੀ ਹੋਈ ਸ਼ਿਮਲਾ ਮਿਰਚ ਪਸੰਦ ਆ ਮੈਨੂੰ, ਹਰੀ ਹਰੀ ਸ਼ਿਮਲਾ ਮਿਰਚ ਘੱਟ ਪਸੰਦ ਆ, ਤੇ ਤਾਂ ਕਰਕੇ ਹੁਣ ਮੈਂ ਉਹ ਫਰਾਈ ਕਰਕੇ ਤਾਂ ਕੱਢੂੰਗੀ ਨਹੀਂ, ਪਰ ਮੈਂ ਇਹਨੂੰ ਪਹਿਲਾਂ ਸੇਕ ਲਵਾ ਲੂੰਗੀ ਹਰ ਇੱਕ ਚੀਜ਼ ਨਾਲੋਂ, ਕਿਉਂਕਿ ਜਿਹੜਾ ਇਹਦਾ ਕੱਚਾ ਕੱਚਾ ਹਰਾਪਨ ਜਿਹਾ ਹੁੰਦਾ ਨਾ, ਉਹ ਥੋੜ੍ਹਾ ਜਿਹਾ ਖਤਮ ਹੋ ਜਾਊਗਾ। ਉਹ ਮੈਂ ਜ਼ਿਆਦਾ ਨਹੀਂ ਉਹ ਕਰਦੀ ਹੈਗੀ, ਇਹਨੂੰ ਫਰਾਈ ਨਹੀਂ ਕਰਨਾ ਆਪਾਂ ਨੇ, ਬਸ ਇਹਦੇ 'ਚ ਸਬਜ਼ੀ ਦੇ ਵਿੱਚ ਬਾਅਦ ਵਿੱਚ ਆਪਾਂ ਸਾਰਾ ਕੁਝ ਪਾ ਦੇਣਾ। ਇਹਨਾਂ ਨੂੰ ਪਹਿਲਾਂ ਜਾਣੀ ਥੋੜ੍ਹਾ ਜਿਹਾ ਭੁੰਨ ਲੈਣਾ। ਆਪਾਂ ਗੱਲ ਕਰਦੇ ਸੀਗੇ ਜਸਵਿੰਦਰ ਬਰਾੜ ਦੀ, ਹਨਾ, ਵੀ ਲੋਕਾਂ ਨੇ ਇੰਨਾ ਉਹਨਾਂ ਨੂੰ ਮਰਨ ਤੇ ਮਜਬੂਰ ਕੀਤਾ ਹੋਇਆ। ਕਹਿੰਦੇ ਨਹੀਂ ਹੁੰਦੇ ਵੀ ਜਿਨ੍ਹਾਂ ਦੇ ਆਪਣੇ ਕਿਰਦਾਰ ਦਾਗੀ ਹੁੰਦੇ ਨੇ, ਕਹਿੰਦੇ ਉਹ ਦੂਜਿਆਂ ਤੇ ਉਂਗਲਾਂ ਚੱਕਦੇ ਹੀ ਹੁੰਦੇ ਨੇ, ਦੂਜਿਆਂ ਨੂੰ ਮਾੜਾ ਚੰਗਾ ਬੋਲਦੇ ਹੀ ਹੁੰਦੇ ਨੇ। ਉਹ ਆਪਣੇ ਕਿਰਦਾਰ ਵੱਲ ਨਹੀਂ ਦੇਖਦੇ ਵੀ ਉਹਨਾਂ ਦੇ ਕਿਰਦਾਰ ਕਿੰਨੇ ਕੁ ਦਾਗੀ ਹੁੰਦੇ ਨੇ, ਹਨਾ। ਕਿਉਂਕਿ ਜਿਹੜਾ ਚੰਗਾ ਇਨਸਾਨ ਹੋਊਗਾ, ਉਹ ਕਦੇ ਵੀ ਕਿਸੇ ਵੱਲ ਉਂਗਲੀ ਨਹੀਂ ਚੱਕੂਗਾ, ਕਦੇ ਵੀ ਕਿਸੇ ਨੂੰ ਗਲਤ ਨਹੀਂ ਬੋਲੂਗਾ ਤੇ ਕਰੈਕਟਰ ਬਾਰੇ ਨਹੀਂ ਕੋਈ ਵੀ ਉਹਨੂੰ ਬੋਲੂਗਾ, ਹਨਾ। ਕਰੈਕਟਰ ਬਾਰੇ ਸਿਰਫ ਉਹੀ ਬੋਲਦੇ ਨੇ ਜਿਨ੍ਹਾਂ ਦੇ ਖੁਦ ਦੇ ਕਰੈਕਟਰ ਦਾਗੀ ਹੁੰਦੇ ਨੇ, ਹਨਾ। ਉਹੀ ਦੂਜਿਆਂ ਨੂੰ ਬੋਲਦੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਆਹ ਕੁਛ ਅਸੀਂ ਕਰਦੇ ਹਾਂ, ਪਤਾ ਨਹੀਂ ਦੂਜਾ ਬੰਦਾ ਵੀ ਇਹੋ ਜਿਹਾ ਹੀ ਹੋਊਗਾ, ਹਨਾ। ਉਹੀ ਇਹੋ ਜਿਹੀਆਂ ਘਟੀਆ ਹਰਕਤਾਂ ਕਰ ਸਕਦੇ ਨੇ। ਜਿਹੜੇ ਬੰਦਿਆਂ ਨੂੰ ਇਹ ਚੀਜ਼ਾਂ 'ਚ ਦਿਲ ਦਿਮਾਗ ਹੈ ਹੀ ਨਹੀਂ, ਇਹ ਚੀਜ਼ਾਂ ਵੱਲ ਧਿਆਨ ਨਹੀਂ, ਉਹ ਕਦੇ ਵੀ ਕਿਸੇ ਵੱਲ ਉਂਗਲਾਂ ਨਹੀਂ ਚੱਕੂਗਾ, ਹਨਾ। ਮਤਲਬ ਇੰਟਰਵਿਊ ਦੇਖ ਕੇ ਨਾ ਰੋਣਾ ਆਉਂਦਾ ਵਿਚਾਰੀ ਨੇ, ਇੰਨਾ ਅੰਦਰ ਕੁਛ ਭਰੀ ਬੈਠੀ ਆ ਉਹ, ਹਨਾ। ਉਹ ਕਹਿੰਦੀ ਮੈਨੂੰ ਮੇਰੀ ਆਵਾਜ਼ ਲਈ ਟਰੋਲ ਕਰਨਾ ਕਰੋ, ਹਨਾ, ਮੈਨੂੰ ਮਾੜਾ ਚੰਗੜਾ ਚੰਗਾ ਬੋਲਣਾ ਬੋਲੋ, ਪਰ ਮੇਰੀ ਬੱਚੀ ਬਾਰੇ ਗਲਤ ਨਾ ਬੋਲੋ, ਹਨਾ। ਐਵੇਂ ਧੀ ਬਾਰੇ ਕਿਉਂ ਕੋਈ ਗਲਤ ਬੋਲਦਾ? ਚੰਗੀ ਗੱਲ ਨਹੀਂ ਹੈਗੀ ਕਿਸੇ ਦੀ ਧੀ ਨੂੰ ਇੰਨਾ ਬੁਰਾ ਭਲਾ ਬੋਲਣਾ, ਹਨਾ, ਵੀ ਹਾਂ ਇਹ ਤਾਂ ਨਜਾਇਜ਼ ਆ। ਤੁਸੀਂ ਕੌਣ ਹੁੰਦੇ ਹੋ ਕਹਿਣੇ ਵਾਲੇ? ਤੁਸੀਂ ਕੀ ਦੇਖ ਕੇ ਆਏ ਹੋ ਵੀ ਕੀ ਆ ਉਹ, ਕੀ ਨਹੀਂ ਹੈਗੀ, ਹਨਾ? ਆਪਣੀ ਮਨ ਘੜਤ ਕਹਾਣੀਆਂ ਬਣਾ ਲੈਂਦੇ ਨੇ। ਇੱਕ ਉਹਨਾਂ ਦੇ ਰਿਸ਼ਤੇਦਾਰ ਆ, ਉਹਨੇ ਮਤਲਬ ਉਹਨਾਂ ਨੂੰ ਉਹਦੇ ਰਿਸ਼ਤੇਦਾਰਾਂ ਨੇ ਵੱਧ ਪਰੇਸ਼ਾਨ ਕੀਤਾ ਹੋਇਆ। ਇੰਨਾ ਕੁ ਲਿਸਟ ਬਣਾਈ ਬੈਠੀ ਆ। ਉਹ ਕਹਿੰਦੀ ਮੈਂ ਲਿਸਟ ਬਣਾ ਲਈ ਵੀ ਜਿੰਨਾ ਕੁ ਮੈਂ ਪਰੇਸ਼ਾਨ ਕੀਤਾ ਹੋਇਆ, ਮੈਨੂੰ ਮੈਨੂੰ ਪਰੇਸ਼ਾਨ ਕਰਦੇ ਨੇ, ਉਹ ਸਭ ਦੀ ਮੈਂ ਲਿਸਟ ਬਣਾ ਚੁੱਕੀ ਹਾਂ, ਹਨਾ, ਵੀ ਉਹ ਮਰਨ ਤੋਂ ਪਹਿਲਾਂ ਮੈਂ ਲਿਸਟ ਦੇ ਕੇ ਜਾਊਂਗੀ, ਹਨਾ। ਕਿਸੇ ਨੂੰ ਇੰਨਾ ਮਜਬੂਰ ਨਾ ਕਰਿਆ ਕਰੋ ਕਿ ਕੋਈ ਇਹੋ ਜਿਹਾ ਕਦਮ ਚੱਕ ਲਵੇ, ਹਨਾ। ਹਰ ਕਿਸੇ ਨੂੰ ਆਪਣੀ ਆਪਣੀ ਲਾਈਫ ਦੇ ਵਿੱਚ ਖੁਸ਼ ਰਹਿਣ ਦਿਓ, ਹਨਾ। ਜਿਹੜੇ ਹਿਸਾਬ ਨਾਲ ਜਿਹੜਾ ਕੋਈ ਜਿਵੇਂ ਖੁਸ਼ ਰਹਿੰਦਾ, ਉਹਨੂੰ ਉੱਦਾਂ ਹੀ ਰਹਿਣ ਦਿਓ, ਹਨਾ। ਤੇ ਪਤਾ ਨਹੀਂ ਲੋਕਾਂ ਨੂੰ ਕਿਉਂ ਇੰਨਾ ਇੰਟਰਸਟ ਆ ਵੀ ਦੂਜੇ ਦੇ ਦੂਜੇ ਦੇ ਦੂਜੇ ਦੇ ਘਰਾਂ 'ਚ ਝਾਕਾ ਝਾਕਾ ਕਰਨੀ ਆ, ਦੂਜੇ ਨੂੰ ਮਾੜਾ ਚੰਗਾ ਬੋਲਣਾ, ਦੇਖਣਾ। ਤੁਹਾਨੂੰ ਸੱਚ ਦੱਸਾਂ, ਮੈਂ ਇੰਨੀ ਕੁ ਵਿਅਸਤ ਹੋਈ ਹੋਈ ਹਾਂ ਆਪਣੇ ਆਪ ਨੂੰ, ਆਪਣੇ ਇਹ ਮੇਰਾ ਕੰਮ ਆ ਨਾ YouTube, ਬਹੁਤ ਜਲਦੀ ਤੁਹਾਨੂੰ ਖੁਸ਼ਖਬਰੀ ਵੀ ਸੁਣਨ ਨੂੰ ਮਿਲੂਗੀ ਇੱਕ। ਇਹ ਮੇਰਾ ਕੰਮ ਆ, ਹਨਾ। ਮੈਂ ਇਹਦੇ 'ਚ ਇੰਨਾ ਕੁ ਆਪਣੇ ਆਪ ਨੂੰ ਬਿਜ਼ੀ ਰੱਖਿਆ ਹੋਇਆ। ਮੈਂ ਸਹਿਜ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਨਾਲ ਤੁਸੀਂ ਮੇਰੀ ਸਪੋਰਟ ਕਰੋ, ਹਨਾ। ਉਹ ਮੇਰੇ ਨਾਲ ਇੰਨੀ ਸਪੋਰਟ ਕਰਦੇ ਨੇ, ਮੇਰੇ ਨਾਲ ਵੀਡੀਓਜ਼ ਬਣਾਉਂਦੇ ਨੇ, ਮੇਰੇ ਫਨੀ ਵੀਡੀਓਜ਼ ਬਣਾਉਣੀ, ਕਿੰਨੇ ਲੋਕਾਂ ਦੇ ਸਮਾਈਲ ਆਉਂਦੀ ਆ, ਹਨਾ, ਫੇਸ ਦੇ ਉੱਤੇ, ਕਿੰਨੇ ਦੇਖ ਕੇ ਹੱਸਦੇ ਨੇ, ਹਨਾ, ਕਿੰਨੇ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ, ਹਨਾ।
ਵੀ ਜੇ ਆਪਾਂ ਕਿਸੇ ਨੂੰ ਵੰਡ ਸਕਦੇ ਹਾਂ, ਖੁਸ਼ੀਆਂ ਵੰਡੋ। ਡਿਪਰੈਸ਼ਨ 'ਚ ਤਾਂ ਹਰ ਇੱਕ ਇਨਸਾਨ ਬੈਠਾ ਅੱਜ ਦੇ ਸਮੇਂ 'ਚ, ਹਨਾ। ਤੇ ਮੈਂ ਆਪਣੇ ਆਪ ਨੂੰ ਇੰਨਾ ਕੁ ਅੰਦਰੇ ਬਿਜੀ ਕੀਤਾ ਹੋਇਆ, ਮੈਨੂੰ ਬਾਹਰ ਤੱਕ ਦੀ ਖਬਰ ਨਹੀਂ ਹੁੰਦੀ ਵੀ ਕੀ ਹੁੰਦਾ ਕੀ ਨਹੀਂ ਹੁੰਦਾ ਹੈਗਾ। ਸਾਡੇ ਤੁਸੀਂ ਯਕੀਨ ਨਹੀਂ ਮੰਨਣਾ, ਸਾਡੇ ਕੋਲ ਘਰ ਨੇ, ਸਾਹਮਣੇ ਘਰ ਤੋਂ ਨਾਲ ਘਰ ਆ, ਸਾਡੇ ਅੰਕਲ ਦੀ ਡੈਥ ਹੋ ਗਈ ਅੱਜ। ਕੱਲ੍ਹ ਉਹਨਾਂ ਦਾ ਸੰਸਕਾਰ ਸੀਗਾ ਤੇ ਪਰਸੋਂ ਉਹਨਾਂ ਦੀ ਡੈਥ ਹੋ ਗਈ ਸੀ, ਵੇਖ ਲਓ। ਤੇ ਮੈਨੂੰ ਉਹ ਇੰਨਾ ਤੱਕ ਵੀ ਪਤਾ ਨਹੀਂ ਲੱਗਿਆ ਹੈਗਾ ਵੀ ਉਹਨਾਂ ਦੀ ਡੈਥ ਹੋ ਗਈ। ਤੇ ਸੰਸਕਾਰ ਜਦੋਂ ਬਾਬਾ ਜੀ ਲੱਗੇ ਗੁਰਦੁਆਰਾ ਸਾਹਿਬ, ਮੈਂ ਫਿਰ ਪੁੱਛਦੀ ਹੁੰਦੀ ਹਾਂ ਬਾਹਰ ਜਾ ਕੇ ਵੀ ਕੀ ਹੋ ਗਿਆ ਨਾ। ਮੈਂ ਬਾਹਰ ਨਿਕਲੀ ਤਾਂ ਸਾਡੇ ਬਹੁਤ ਗੱਡੀਆਂ ਖੜੀਆਂ, ਮੈਂ ਡਰ ਗਈ, ਮੈਂ ਕਿਹਾ ਵੀ ਇੱਧਰ ਕਿਸੇ ਦੇ ਕੀ ਹੋ ਗਿਆ ਹਨਾ। ਸਾਡੇ ਗੁਆਂਢੀਆਂ ਨੂੰ ਪੁੱਛਿਆ ਵੀ ਕੀ ਹੋ ਗਿਆ, ਉਹਨਾਂ ਨੂੰ ਕਿਹਾ ਵੀ ਤੈਨੂੰ ਪਤਾ ਨਹੀਂ ਹੈਗਾ, ਕਹਿੰਦੇ ਉਹ ਹੋ ਗਿਆ। ਵੀ ਮੈਂ ਇੰਨਾ ਕੁ ਬਾਹਰਲੇ ਬਾਹਰੋਂ ਟੈਨਸ਼ਨਾਂ ਤੋਂ ਮੈਂ ਇੰਨੀ ਫ੍ਰੀ ਬੈਠੀ ਹਾਂ ਵੀ ਮੈਂ ਬਾਹਰ ਵੱਲ ਧਿਆਨ ਨਹੀਂ ਦਿੰਦੀ। ਮੈਂ ਆਪਣੇ ਗੇਟ ਦੇ ਅੰਦਰ ਅੰਦਰ ਆ, ਜੋ ਵੀ ਬਾਹਰ ਜੋ ਮਰਜ਼ੀ ਹੁੰਦਾ ਹੋਈ ਜਾਵੇ, ਮੈਨੂੰ ਕੁਛ ਵੀ ਪਤਾ ਨਹੀਂ ਲੱਗਦਾ ਹੈਗਾ ਹਨਾ। ਵੀ ਮੈਂ ਇੰਨਾ ਦੁਨੀਆਦਾਰੀ ਤੋਂ ਹੁਣ ਪਰੇ ਹੋਣ ਲੱਗ ਗਈ। ਵੀ ਮੈਂ ਸੋਚਦੀ ਹਾਂ ਵੀ ਆਪਣੇ ਆਪ ਨੂੰ ਵਿਅਸਤ ਰੱਖੋ, ਆਪਣੇ ਬੱਚਿਆਂ 'ਚ ਖੁਸ਼ ਰਹੋ, ਆਪਣੇ ਪਰਿਵਾਰ 'ਚ ਖੁਸ਼ ਰਹੋ, ਬਾਕੀ ਕਿਸੇ ਦੀ ਪਰਵਾਹ ਨਾ ਕਰੋ ਹਨਾ। ਕਿਉਂਕਿ ਲੋਕ ਤਾਂ ਕਿਸੇ ਨੂੰ ਨਹੀਂ ਜੀਣ ਦਿੰਦੇ ਹੈਗੇ। ਲੋਕਾਂ ਦਾ ਕੰਮ ਆ ਪਿੱਛੇ ਨੂੰ ਖਿੱਚਣਾ, ਆਪਣਾ ਕੰਮ ਅੱਗੇ ਨੂੰ ਵਧਣਾ ਹਨਾ। ਸੋ ਕਿਸੇ ਨੂੰ ਜੀਣ ਨਹੀਂ ਦਿੰਦੇ ਹੁੰਦੇ ਲੋਕ। ਤੇ ਚਲੋ ਜੀ ਹਨਾ, ਇਹੀ ਕਹਿੰਦੇ ਆ ਵੀ ਕਿਸੇ ਨੂੰ ਇੰਨਾ ਵੀ ਟਰੋਲ ਨਾ ਕਰੋ ਵੀ ਬੰਦਾ ਸੁਸਾਈਡ ਕਰਨ ਦੇ ਉਹਦੇ ਪਰ ਪਹੁੰਚ ਜਾਵੇ ਹਨਾ, ਇੰਨਾ ਡਿਪਰੈਸ਼ਨ 'ਚ ਚਲੇ ਜਾਵੇ। ਤੇ ਬਾਕੀ ਲਓ ਜੀ, ਸ਼ਿਮਲਾ ਮਿਰਚ ਆਪਾਂ ਇੰਨੀ ਕੁ ਫਰਾਈ ਕਰਨੀ ਸੀਗੀ। ਹੁਣ ਪਾ ਦਾਂਗੇ ਪਿਆਜ਼ ਤੇ ਹਰੀਆਂ ਮਿਰਚਾਂ। ਬਸ ਜੀ, ਉਹ ਤੋਂ ਬਾਅਦ ਫਿਰ ਆਪਾਂ ਥੋੜੀ ਦੇਰ ਨੂੰ ਪਿਆਜ਼ਾਂ ਨੂੰ ਸੇਕ ਲਵਾ ਕੇ ਆਲੂ ਪਾ ਦਾਂਗੇ। ਆਲੂ ਪਾ ਕੇ ਲੂਣ ਮਿਰਚ ਮਸਾਲੇ ਪਾ ਦਾਂਗੇ ਤੇ ਤੁਹਾਨੂੰ ਮੈਂ ਬਾਅਦ ਵਿੱਚ ਫਾਈਨਲ ਲੁੱਕ ਦਿਖਾਉਂਗੀ ਕਿਵੇਂ ਦੀ ਸਬਜ਼ੀ ਤਿਆਰ ਹੋਈ ਆ। ਐਦਾਂ ਦੀ ਸਬਜ਼ੀ ਹੈ ਜਿਹੜੀ ਬਹੁਤ ਟੇਸਟੀ ਬਣਦੀ ਆ, ਐਂ ਲੱਗਦਾ ਵੀ ਫਰਾਈ ਕਰੀ ਹੋਈ ਓ ਆ, ਕਿਉਂਕਿ ਇਹ 'ਚ ਆਇਲ ਘੱਟ ਪਾਇਆ ਹੋਇਆ, ਜ਼ਿਆਦਾ ਆਇਲ ਨਹੀਂ ਪਾਇਆ ਹੈਗਾ। ਤੇ ਬਾਕੀ ਆਪਾਂ ਦੂਜੇ ਲੋਟ ਆਇਲ 'ਚ ਕੱਢੀਆਂ ਨਹੀਂ ਹੈਗੀਆਂ, ਫਰਾਈ ਕਰ ਕਰਕੇ ਪਹਿਲਾਂ ਇਹਦੇ 'ਚ ਫਰਾਈ ਕਰ ਲਈਆਂ। ਤੇ ਬਾਕੀ ਜੀ ਚਲੋ ਮੈਂ ਤੁਹਾਨੂੰ ਫੇਰ ਮਿਲਦੀ ਹਾਂ, ਮੈਂ ਸਬਜ਼ੀ ਬਣਾ ਲਵਾਂ ਤੇ ਆਟਾ ਵਗੈਰਾ ਗੁੰਨ ਕੇ ਤੁਹਾਨੂੰ ਫੇਰ ਮਿਲੂੰਗੀ ਹੁਣ। ਹਾਂਜੀ ਫਰੈਂਡਸ, ਮਸਾਲੇ ਵਗੈਰਾ ਆਪਾਂ ਨੇ ਪਾਤੇ ਤੇ ਬਸ ਹੁਣ ਥੋੜੀ ਜਿਹੀ ਕੱਚੀ ਆ ਸਬਜ਼ੀ, ਆਲੂ ਥੋੜੇ ਜਿਹੇ ਕੱਚੇ ਆ। ਬਸ ਇਹਨੂੰ ਮੈਂ ਢੱਕ ਕੇ ਚਲੇ ਜਾਊਂਗੀ ਤੇ ਨਾਲ ਦੀ ਨਾਲ ਇਹ ਬਣ ਜੂਗੀ। ਆਲੂ ਮੈਂ ਜ਼ਿਆਦਾ ਤਾਂ ਪਾਏ ਆ ਕਿਉਂਕਿ ਮੇਰਾ ਬੇਟਾ ਆਲੂ ਖਾ ਕੇ ਖੁਸ਼ ਆ ਫਿਰ। ਤੇ ਆਟਾ ਆਪਾਂ ਨੇ ਗੁੰਨ ਲਿਆ, ਆਪਾਂ ਨੇ ਗੁੰਨ ਲਿਆ ਗੁੰਨ ਲਿਆ। ਗਰਮੀ ਇੰਨੀ ਕੁ ਜ਼ਿਆਦਾ ਏ, ਬਹੁਤ ਜ਼ਿਆਦਾ। ਇੱਕ ਮਿੰਟ ਮੈਂ ਸਾਫ਼ ਕਰ ਲਾਂ ਕੈਮਰਾ। ਤੇ ਸਹਿਜ ਬੈਠੀ ਆ। ਸਹਿਜ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸੋਫਿਆਂ ਦਾ ਕੱਪੜਾ ਹਜੇ ਤੱਕ ਮੈਂ ਚੜਾਇਆ ਨਹੀਂ।
ਸਾਰਿਆਂ ਨੂੰ ਪਾਪਾ ਦਾ ਫੋਨ ਆਇਆ ਸੀ ਤੇਰੀ ਪਾਪਾ ਦਾ।
ਉਧਰ ਅਭਿਜੋਤ
ਹਾਂਜੀ ਸਾਰਿਆਂ ਨੂੰ।
ਬੈਠ ਕੇ।
ਅਕਾਲ ਜੀ ਸਾਰਿਆਂ ਨੂੰ।
ਮੈਂ ਹੁਣ ਲਿਪਸਟਿਕ ਦਾ ਵੀ ਚੇਂਜ ਕੀਤਾ ਹੈ ਕਲਰ, ਦੇਖੋ। ਮੈਂ ਪਹਿਲਾਂ ਲਾਉਂਦੀ ਹੁੰਦੀ ਸੀਗੀ, ਜਾਣੀ ਜ਼ਿਆਦਾਤਰ ਮੈਂ ਹੋਰ ਕਲਰ ਬਹੁਤ ਲਾਏ ਨੇ, ਇਹ ਵੀ ਲਾਏ ਹੋਏ ਆ, ਲਿਆਂਦੇ ਹੋਏ ਆ ਤਾਂ ਹੀ ਲਾਉਂਦੀ ਆ, ਪਰ ਮੈਂ ਜ਼ਿਆਦਾਤਰ ਲਾਉਂਦੀ ਹੁੰਦੀ ਹਾਂ dark magenta colour, dark pink ਮੈਨੂੰ ਵਧੀਆ ਲੱਗਦਾ ਏ, ਉਹ ਕਲਰ ਜ਼ਿਆਦਾ ਲਾਉਂਦੀ ਹੁੰਦੀ ਹਾਂ ਮੈਂ। ਤੇ ਹੁਣ ਅੱਜ ਮੈਂ ਦੋ ਤਿੰਨ ਦਿਨਾਂ ਤੋਂ ਹੁਣ ਇਹ ਵੀ ਚੇਂਜ ਕੀਤਾ ਹੋਇਆ ਸਟਾਈਲ ਵੀ। ਅੱਜ ਮੈਂ ਸੁੱਕਾ ਸੰਦੂਰ ਭਰਿਆ, ਮੇਰਾ ਦਿਲ ਕਰਦਾ ਸੀ ਸੁੱਕਾ ਸੰਦੂਰ ਭਰਨ ਦਾ, ਅੱਜ ਮੈਂ ਸੁੱਕਾ ਸੰਦੂਰ ਵੀ ਭਰਿਆ ਏ। ਤੇ ਕੱਲ ਮੇਰਾ ਦਿਨ ਬਹੁਤ ਖਰਾਬ ਗਿਆ, ਕੱਲ ਤਾਂ ਮੇਰਾ ਬਹੁਤ ਦਿਨ ਖਰਾਬ ਸੀ ਸਾਰਾ। ਤੇ ਐਨਕਾਂ ਆਪਣੇ ਲੱਗ ਚੁੱਕੀਆਂ ਨੇ, ਨਿਗਾਹ ਆਪਣੀ ਘੱਟ ਆ, ਚੈੱਕ ਕਰਵਾਇਆ ਹੀ ਸੀਗੀ। ਤੇ ਫਰੇਮ ਸਾਈਜ਼ ਦੇ ਪਾਪਾ ਬਣਵਾ ਲਿਆਏ ਸੀਗੇ ਤੇ ਮੈਂ ਪਸੰਦ ਕਰਕੇ ਆਈ ਸੀ, ਪਰ ਸਾਈਜ਼ ਨੂੰ ਉਹ ਪਸੰਦ ਨਹੀਂ ਆਈ, ਕਹਿੰਦੀ ਮੰਮਾ ਸੋਹਣੀ ਨਹੀਂ ਲੱਗਦੀ ਇਹ ਵਾਲੀ, ਥੋੜੀ ਹੋਰ ਚੇਂਜ ਕਰੋ ਹਨਾ। ਤੇ ਤਾਂ ਕਰਕੇ ਅੱਜ ਉਹ ਲੈ ਕੇ ਗਏ ਹੋਏ ਨੇ ਚੇਂਜ ਕਰਵਾਉਣ ਵਾਸਤੇ। ਤੇ ਘਟ ਗਈ ਨਿਗਾਹ ਆਪਣੀ, ਦੂਰ ਦੀ ਜ਼ਿਆਦਾ, ਦੂਰ ਦੀ ਘਟੀ ਹੋਈ ਆ। ਤੇ ਚਲੋ ਜੀ, ਹੁਣ ਹੁਣ ਆਟਾ ਉਟਾ ਗੁੰਨ ਕੇ ਆ ਗਈ ਮੈਂ, ਬਸ ਹੁਣ ਰੋਟੀ ਲੱਗਦੀ ਆ, ਮੈਂ ਦੋ ਕੁ ਮਿੰਟ ਦਮ ਲੈ ਲਵਾਂ, ਫੇਰ ਆਪਾਂ ਸਹਿ ਦੇ ਪਾਪਾ ਦੇ ਆਏ ਤੋਂ ਬਲੌਗ ਬਣਾਵਾਂਗੇ।
ਹਾਂਜੀ, ਇੱਥੇ ਪ੍ਰਸ਼ਾਦਾ ਪਾਣੀ ਹੈ ਜਿਹੜਾ ਆਪਾਂ ਨੇ ਆਪਣਾ ਛਕ ਲਿਆ ਸੀਗਾ। ਮਸ਼ੀਨ 'ਚ ਕੱਪੜੇ ਪਾਏ ਹੋਏ ਸੀਗੇ, ਉਹ ਧੋ ਲਏ ਸੀਗੇ, ਕਿਉਂਕਿ ਹੁਣ ਨਾ ਦਿਨ ਦੇ ਵਿੱਚ ਨਾ ਬਹੁਤ ਤੰਗ ਕਰਦਾ, ਬਹੁਤ ਤੰਗ ਕਰਦਾ ਮੀਂਹ, ਪਤਾ ਹੀ ਨਹੀਂ ਲੱਗਦਾ ਕਦੋਂ ਆ ਜਾਂਦਾ, ਕਦੋਂ ਨਹੀਂ ਆ ਜਾਂਦਾ। ਅੱਜ ਪੂਰੇ ਚਾਰ ਦਿਨ ਹੋ ਚੁੱਕੇ ਨੇ ਡੇਲੀ ਮੀਂਹ ਦਿਨ ਦੇ ਵਿੱਚ ਬੂੰਦਾਬਾਂਦੀ ਲੱਗੀ ਰਹਿੰਦੀ ਆ। ਜੇ ਘੰਟਾ ਕੁ ਹਟ ਜਾਂਦਾ, ਪਰ ਮੈਂ ਯਕੀਨ ਨਹੀਂ ਕਰਦੀ ਹੈਗੀ, ਕਿਉਂਕਿ ਸ਼ਾਮ ਨੂੰ ਹੈ ਜਿਹੜਾ ਉਹ ਮੀਂਹ ਹਟ ਜਾਂਦਾ। ਫਿਰ ਮੈਂ ਸੋਚਿਆ ਸੀਗਾ ਵੀ ਸ਼ਾਮ ਨੂੰ ਇਹ ਕੱਪੜੇ ਜਿਹੜੇ ਧੋਵਾਂਗੇ ਹੈ ਨਾ, ਵੀ ਰਾਤ ਰਾਤ ਨੂੰ, ਵੀ ਦਿਨ ਦੇ ਵਿੱਚ ਨਹੀਂ ਧੋਣੇ, ਕਿਉਂਕਿ ਦਿਨ 'ਚ ਉਹੀ ਚੱਕ ਧਰਨ ਵਾਲੀ ਵਿੱਚੇ ਫਿਰ ਮੀਂਹ ਆ ਜਾਂਦਾ ਹੈ ਨਾ। ਫਿਰ ਤਾਂ ਕਰਕੇ ਇੱਥੇ ਆਪਾਂ ਹੁਣ ਰਾਤ ਨੂੰ ਕੱਪੜੇ ਧੋਏ ਸੀਗੇ ਅਤੇ ਮੈਂ ਲੱਗੀ ਹੋਈ ਸੀਗੀ ਸੁੱਕਣੇ ਪਾਉਣ, ਅਤੇ ਸਹਿਜ ਦੇ ਪਾਪਾ ਚਾਦਰਾਂ ਧੋ ਰਹੇ ਸੀਗੇ, ਉਹ ਆਪਣੀਆਂ ਨਾ ਮਤਲਬ ਹੱਥ ਨਾਲ ਨਹੀਂ, ਮਸ਼ੀਨ ਦੇ ਵਿੱਚ ਬਾਹਰ ਪਾ ਰਹੇ ਸੀਗੇ ਉਹਨਾਂ ਬਾ ਗੱਡੀ ਦੀਆਂ ਚਾਦਰਾਂ ਵਗੈਰਾ ਹੈ ਨਾ, ਜਿ ਮਤਲਬ ਜਿਹੜੇ ਦਫ਼ਤਰ 'ਚ ਬੈੱਡ ਵਿਛਾਏ ਹੋਏ ਨੇ, ਉਹ ਬੈੱਡਾਂ ਦੀਆਂ ਚਾਦਰਾਂ ਵਗੈਰਾ ਸੀਗੀਆਂ ਧੋਣ ਵਾਲੀਆਂ ਅਤੇ ਉਹ ਚੱਕ ਕੇ ਲੈ ਕੇ ਆਏ ਹੋਏ ਸੀਗੇ। ਅਤੇ ਇੱਥੇ ਜੀ ਮੈਂ ਸਟੈਂਡ ਦੇ ਉੱਤੇ ਪਾ ਦੂੰਗੀ ਅਤੇ ਨਾਲੇ ਚਲਾ ਦੂੰਗੀ ਪੱਖਾ ਹੈ ਨਾ। ਹੁਣ ਤਾਂ ਆਹ ਦਿਨਾਂ ਦੇ ਵਿੱਚ ਤਾਂ ਬਸ ਇਹੀ ਹੱਲ ਆ ਵੀ ਕੱਪੜੇ ਵੈਸੇ ਸੁੱਕਦੇ ਨਹੀਂ ਹੈਗੇ ਅਤੇ ਪੱਖਾ ਲਾਉਣਾ ਪੈਂਦਾ, ਤਾਂ ਜਾ ਕੇ ਕੱਪੜੇ ਆ ਜਿਹੜੇ ਆਪਣੇ ਸੁੱਕਦੇ ਨੇ ਹੈ ਨਾ। ਮੈਂ ਤਾਂ ਇੱਦਾਂ ਹੀ ਕਰਦੀ ਹਾਂ, ਮੈਂ ਆਪਣੇ ਕੱਪੜੇ ਜੇ ਤਾਂ ਦਿਨ 'ਚ ਬੂੰਦਾਬਾਂਦੀ ਹੋ ਰਹੀ ਹੈ, ਸ਼ਾਮ ਨੂੰ ਮੌਸਮ ਸਾਫ਼ ਹੋ ਜਾਂਦਾ, ਨਾਲ ਦੀ ਨਾਲ ਧੋ ਕੇ ਆਪਣਾ ਸਟੈਂਡ 'ਤੇ ਪਾ ਕੇ ਪੱਖਾ ਚਲਾ ਦਿੰਦੀ ਹਾਂ।
ਕੱਪੜੇ ਸੁੱਕਣੇ ਪਾਤੇ ਜੀ, ਇੱਧਰ ਆਪਾਂ ਦੁੱਧ ਵੀ ਗਰਮ ਆ ਜਿਹੜਾ ਕਰਕੇ ਰੱਖਤਾ, ਤੇ ਸਬਜ਼ੀ ਆਪਣੀ ਸਵੇਰ ਜੋਗੀ, ਸਵੇਰੇ ਟਿਫਨ ਚ ਲੈ ਜਾਣਗੇ ਬੱਚੇ। ਤੇ ਬਾਕੀ
ਦੇਖ ਲਓ ਯਾਰ ਤੁਸੀਂ।
ਉੱਧਰ ਹੋਇਆ।
ਮੈਂ ਮੂੰਹ ਨਹੀਂ
ਨਾ ਕੱਪੜੇ ਖੋਲਿਆ। ਤੇ ਬਾਕੀ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਜੀ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਆਪਾਂ ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.